ਮੇਰਾ ਨਾਮ ਸ਼ਿਲਪਾ ਆ। ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਸੀ। ਮੇਰੇ ਦੋ ਭਰਾ ਨੇ, ਇੱਕ ਭਰਾ ਮੇਰੇ ਨਾਲੋਂ ਛੋਟਾ ਆ ਤੇ ਇੱਕ ਵੱਡਾ ਆ। ਮੇਰਾ ਵੱਡਾ ਭਰਾ ਕਾਲਜ ਵਿੱਚ ਪੜ੍ਹਦਾ ਸੀ ਤੇ ਛੋਟਾ ਮੇਰੇ ਨਾਲ ਸਕੂਲ ਵਿੱਚ ਪੜ੍ਹਦਾ ਸੀ। ਮੇਰੀ ਆਪਣੇ ਛੋਟੇ ਭਰਾ ਨਾਲ ਜ਼ਿਆਦਾ ਬਣਦੀ ਸੀ। ਮੇਰਾ ਛੋਟਾ ਭਰਾ 8ਵੀਂ ਕਲਾਸ ਵਿੱਚ ਪੜ੍ਹਦਾ ਸੀ। ਉਹ ਪੜ੍ਹਨ ਵਿੱਚ ਜ਼ਿਆਦਾ ਹੁਸ਼ਿਆਰ ਨਹੀਂ ਸੀ। ਉਹ ਸਕੂਲ ਦਾ ਸਾਰਾ ਕੰਮ ਮੇਰੇ ਕੋਲੋਂ ਕਰਵਾਉਂਦਾ। ਉਹ ਮੇਰੇ ਨਾਲੋਂ ਛੋਟਾ ਕਰਕੇ ਮੈਨੂੰ ਉਹਦੇ 'ਤੇ ਤਰਸ ਆ ਜਾਂਦਾ ਸੀ। ਮੈਂ ਉਹਨੂੰ ਕਈ ਵਾਰ ਕਹਿੰਦੀ ਕਿ ਪੇਪਰਾਂ ਵਿੱਚ ਤੂੰ ਕੀ ਕਰੇਂਗਾ, ਹੁਣ ਤਾਂ ਤੇਰਾ ਸਕੂਲ ਦਾ ਸਾਰਾ ਕੰਮ ਮੈਂ ਕਰ ਦਿੰਦੀ ਹਾਂ, ਪਰ ਪੇਪਰਾਂ ਵਿੱਚ ਤੈਨੂੰ ਕੌਣ ਪੇਪਰ ਕਰਾਊਗਾ। ਉਹਦਾ ਧਿਆਨ ਬਿਲਕੁਲ ਵੀ ਪੜ੍ਹਾਈ ਵੱਲ ਨਹੀਂ ਸੀ। ਇਸ ਤਰ੍ਹਾਂ ਹੀ ਘਰ ਦੇ ਵੀ ਉਹਨੂੰ ਗਾਲਾਂ ਦਿੰਦੇ ਰਹਿੰਦੇ ਸੀ। ਪਰ ਮੇਰਾ ਵੱਡਾ ਭਰਾ ਬਹੁਤ ਲਾਇਕ ਸੀ। ਉਹ ਹਮੇਸ਼ਾ ਚਾਹੁੰਦਾ ਸੀ ਕਿ ਪੜ੍ਹ ਲਿਖ ਕੇ ਕੋਈ ਨੌਕਰੀ ਕਰ ਲਵਾਂਗਾ। ਇਸ ਕਰਕੇ ਉਹ ਪੜ੍ਹਾਈ ਵਿੱਚ ਬੜਾ ਹੁਸ਼ਿਆਰ ਸੀ ਅਤੇ ਉਹ ਪੜ੍ਹਾਈ ਵੱਲ ਬੜਾ ਧਿਆਨ ਦਿੰਦਾ ਸੀ। ਅਸੀਂ ਦੋਵੇਂ ਭੈਣ ਭਰਾ ਪਿੰਡ ਵਾਲੇ ਸਕੂਲ ਵਿੱਚ ਹੀ ਪੜ੍ਹਦੇ ਸੀ, ਕਿਉਂਕਿ ਸਾਡੇ ਪਿੰਡ 10ਵੀਂ ਤੱਕ ਸਕੂਲ ਬਣਿਆ ਹੋਇਆ ਸੀ। ਸਾਡੇ ਤੋਂ ਇਲਾਵਾ ਘਰ ਵਿੱਚ ਸਾਡੇ ਮੰਮੀ ਡੈਡੀ ਸੀ। ਮੇਰੇ ਡੈਡੀ ਮੈਨੂੰ ਪੜ੍ਹਾ ਲਿਖਾ ਕੇ ਬਾਹਰ ਭੇਜਣਾ ਚਾਹੁੰਦੇ ਸੀ। ਉਹਨਾਂ ਦਾ ਪਹਿਲਾਂ ਤੋਂ ਹੀ ਸੁਪਨਾ ਸੀ ਕਿ ਮੈਂ ਆਪਣੀ ਕੁੜੀ ਨੂੰ ਵਿਦੇਸ਼ ਭੇਜਾਂਗਾ। ਡੈਡੀ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਤੂੰ ਪੜ੍ਹ ਕੇ ਆਈਲੈਟਸ ਕਰ ਲਵੀਂ ਅਤੇ ਪੈਸੇ ਦੀ ਫਿਕਰ ਨਾ ਕਰੀਂ, ਉਹ ਮੈਂ ਆਪੇ ਤੇਰੇ 'ਤੇ ਲਗਾਊਂਗਾ। ਬਸ ਤੂੰ ਆਪਣੀ ਪੜ੍ਹਾਈ ਵੱਲ ਪੂਰਾ ਪੂਰਾ ਧਿਆਨ ਦੇ, ਵਧੀਆ ਨੰਬਰ ਲੈ ਕੇ ਪਾਸ ਹੋ ਜਾ, ਕਿਉਂਕਿ ਹੁਣ ਮੇਰੀਆਂ 3 ਕਲਾਸਾਂ ਰਹਿ ਗਈਆਂ ਸੀ। ਇਸ ਤਰ੍ਹਾਂ ਹੀ ਮੈਂ ਵਧੀਆ ਪੜ੍ਹਾਈ ਕਰੀ ਜਾਂਦੀ ਸੀ। ਇੱਕ ਦਿਨ ਮੈਂ ਕੋਠੇ 'ਤੇ ਬੈਠ ਕੇ ਪੜ੍ਹ ਰਹੀ ਸੀ। ਸਰਦੀਆਂ ਦੇ ਦਿਨ ਸੀ ਅਤੇ ਜਦੋਂ ਮੈਂ ਉੱਥੇ ਬੈਠ ਕੇ ਪੜ੍ਹ ਰਹੀ ਸੀ ਤਾਂ ਮੈਂ ਵੇਖਿਆ ਕਿ ਕੋਈ ਵਾਰ-ਵਾਰ ਸੀਟੀਆਂ ਮਾਰ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਇਹ ਕੌਣ ਆ। ਮੈਨੂੰ ਲੱਗਿਆ ਗਲੀ ਵਿੱਚ ਬੱਚੇ ਖੇਡਦੇ ਹੋਣਗੇ, ਪਰ ਜਦੋਂ ਮੈਂ ਮੁੜ ਕੇ ਪਿੱਛੇ ਵੱਲ ਦੇਖਿਆ ਤਾਂ ਮੈਂ ਵੇਖਿਆ ਕਿ ਸਾਡੀ ਤੋਂ ਦੋ ਘਰ ਛੱਡ ਕੇ ਸਾਡੇ ਗੁਆਂਢੀਆਂ ਦਾ ਮੁੰਡਾ ਆਪਣੇ ਚੁਬਾਰੇ 'ਚ ਖੜ੍ਹਾ ਹੋ ਕੇ ਸੀਟੀਆਂ ਮਾਰ ਰਿਹਾ ਸੀ। ਜਦੋਂ ਮੈਂ ਉਹਦੇ ਵੱਲ ਵੇਖਿਆ ਤਾਂ ਉਹ ਮੈਨੂੰ ਇਸ਼ਾਰੇ ਕਰ ਰਿਹਾ ਸੀ। ਮੈਂ ਹੈਰਾਨ ਰਹਿ ਗਈ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਉਹਨੂੰ ਇਗਨੋਰ ਕੀਤਾ। ਅਗਲੇ ਦਿਨ ਫਿਰ ਉਹ ਕੋਠੇ ਉੱਤੇ ਖੜ੍ਹ ਕੇ ਮੈਨੂੰ ਵੇਖ ਰਿਹਾ ਸੀ। ਉਹ ਮੁੰਡਾ ਮੇਰੇ ਨਾਲੋਂ 2-3 ਸਾਲ ਵੱਡਾ ਸੀ। ਇੱਕ ਦਿਨ ਜਦੋਂ ਮੈਂ ਸਕੂਲੋਂ ਵਾਪਸ ਘਰ ਆ ਰਹੀ ਸੀ ਤਾਂ ਉਦੋਂ ਵੀ ਉਹ ਮੇਰੇ ਪਿੱਛੇ ਮੋਟਰਸਾਈਕਲ 'ਤੇ ਆ ਰਿਹਾ ਸੀ ਅਤੇ ਉਹ ਮੈਨੂੰ ਰਾਹ ਵਿੱਚ ਰੋਕ ਕੇ ਖੜ੍ਹ ਗਿਆ ਅਤੇ ਮੈਨੂੰ ਕਹਿਣ ਲੱਗਾ ਕਿ ਆਹ ਮੇਰਾ ਨੰਬਰ ਲੈ ਜਾ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਪਰ ਕਿਸੇ ਨੂੰ ਦੱਸੀ ਨਾ ਕਿ ਮੈਂ ਤੈਨੂੰ ਨੰਬਰ ਫੜਾਇਆ ਸੀ। ਮੈਂ ਕਿਹਾ ਇੱਥੇ ਹੀ ਦੱਸ ਦੇ ਕੀ ਗੱਲ ਕਰਨੀ ਆ। ਤਾਂ ਉਹ ਕਹਿਣ ਲੱਗਾ ਪਲੀਜ਼ ਇੱਕ ਵਾਰ ਮੈਨੂੰ ਫੋਨ ਜ਼ਰੂਰ ਕਰੀਂ। ਮੈਂ ਨੰਬਰ ਫੜ ਲਿਆ, ਪਰ ਮੈਂ ਉਹਨੂੰ ਫੋਨ ਲਾਉਣਾ ਕੋਈ ਜ਼ਰੂਰੀ ਨਾ ਸਮਝਿਆ। ਫਿਰ ਮੈਨੂੰ ਲੱਗਾ ਪਤਾ ਨਹੀਂ ਕੀ ਗੱਲ ਹੋਣੀ ਆ, ਮੈਨੂੰ ਇੱਕ ਵਾਰ ਕਾਲ ਕਰ ਲੈਣੀ ਚਾਹੀਦੀ ਆ। ਫਿਰ ਮੈਂ ਕੋਠੇ 'ਤੇ ਜਾ ਕੇ ਜਦੋਂ ਉਹਨੂੰ ਕਾਲ ਕੀਤੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਬਹੁਤ ਪਸੰਦ ਕਰਦਾ ਆ ਅਤੇ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ, ਪਰ ਮੈਨੂੰ ਮੌਕਾ ਨਹੀਂ ਮਿਲਿਆ। ਤਾਂ ਮੈਂ ਉਹਨੂੰ ਕਿਹਾ ਤੂੰ ਪਾਗਲ ਹੋ ਗਿਆ, ਮੈਂ ਤੇਰੇ ਪਿੰਡ ਦੀ ਕੁੜੀ ਆ, ਤੈਨੂੰ ਮੇਰੇ ਨਾਲ ਇੱਦਾਂ ਦੀ ਗੱਲ ਕਰਦੇ ਹੋਏ ਸ਼ਰਮ ਆਉਣੀ ਚਾਹੀਦੀ ਆ।
ਤਾਂ ਉਹ ਮੈਨੂੰ ਕਹਿਣ ਲੱਗਾ, ਸ਼ਰਮ ਵਾਲੀ ਕੀ ਗੱਲ ਆ, ਜਦੋਂ ਮੈਂ ਤੈਨੂੰ ਪਸੰਦ ਕਰਦਾ ਤਾਂ ਮੈਂ ਤੈਨੂੰ ਕਹਿ ਦਿੱਤਾ। ਤਾਂ ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਪਿੰਡ ਦਾ, ਇਸ ਕਰਕੇ ਤੈਨੂੰ ਸ਼ਰਮ ਚਾਹੀਦੀ ਆ। ਤਾਂ ਉਹ ਕਹਿੰਦਾ, ਕੀ ਪਤਾ ਦਿਲ ਕਿਸ 'ਤੇ ਆ ਜਾਵੇ, ਉਹ ਚਾਹੇ ਪਿੰਡ ਦਾ ਹੋਵੇ ਚਾਹੇ ਬਾਹਰ ਦਾ। ਉਹ ਮੇਰੀਆਂ ਬਹੁਤ ਮਿੰਨਤਾਂ ਕਰਨ ਲੱਗ ਪਿਆ ਤੇ ਮੈਂ ਇੰਨੇ ਟਾਈਮ ਤੱਕ ਫੋਨ ਕੱਟ ਦਿੱਤਾ। ਅਗਲੇ ਦਿਨ ਫਿਰ ਉਹ ਸਕੂਲ ਤੋਂ ਜਦੋਂ ਮੈਂ ਘਰ ਆ ਰਹੀ ਸੀ ਤਾਂ ਮੇਰੇ ਪਿੱਛੇ ਪਿੱਛੇ ਬਾਈਕ 'ਤੇ ਆ ਰਿਹਾ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ ਕਿ ਕਿਤੇ ਮੇਰਾ ਛੋਟਾ ਭਰਾ ਨਾ ਉਹਨੂੰ ਵੇਖ ਲਵੇ। ਇਸ ਤਰ੍ਹਾਂ ਹੀ ਉਹਨੇ ਕਈ ਦਿਨ ਮੇਰਾ ਪਿੱਛਾ ਕੀਤਾ ਤੇ ਉਹ ਮੈਨੂੰ ਮੈਸੇਜ ਵੀ ਕਰਨ ਲੱਗਾ। ਉਹ ਫੋਨ ਮੇਰੀ ਮੰਮੀ ਦਾ ਸੀ ਤੇ ਮੰਮੀ ਨੂੰ ਮੈਸੇਜ ਪੜ੍ਹਨੇ ਨਹੀਂ ਆਉਂਦੇ ਸੀ। ਇਸ ਤਰ੍ਹਾਂ ਕਰਦੇ ਕਰਦੇ ਹੌਲੀ ਹੌਲੀ ਉਹਨੇ ਮੈਨੂੰ ਮਨਾ ਲਿਆ। ਜਦੋਂ ਉਹ ਡੇਲੀ ਮੇਰੇ ਪਿੱਛੇ ਪਿੱਛੇ ਆਉਂਦਾ ਸੀ ਤਾਂ ਮੈਨੂੰ ਤਰਸ ਜਿਹਾ ਆਉਣ ਲੱਗਾ ਤੇ ਮੈਂ ਉਹਨੂੰ ਹਾਂ ਕਰ ਦਿੱਤੀ ਤੇ ਮੈਂ ਵੀ ਉਹਨੂੰ ਪਸੰਦ ਕਰਨ ਲੱਗ ਪਈ। ਮੈਂ ਵੀ ਉਹਨੂੰ ਡੇਲੀ ਫੋਨ ਕਰਨ ਲੱਗ ਪਈ। ਮੈਂ ਸਕੂਲ ਤੋਂ ਆਉਣ ਸਾਰ ਪਹਿਲਾਂ ਉਹਨੂੰ ਫੋਨ ਕਰਨਾ। ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਮੈਂ ਉਹਨੂੰ ਇੰਨਾ ਪਿਆਰ ਕਰ ਬੈਠੀ। ਉਹ ਮੁੰਡੇ ਦਾ ਨਾਮ ਕਰਨ ਆ, ਉਹ ਵੀ ਮੈਨੂੰ ਬੜਾ ਪਿਆਰ ਕਰਦਾ ਆ। ਅਸੀਂ ਦੋਵੇਂ ਮਿਲਣ ਮਿਲਾਉਣ ਦੀਆਂ ਗੱਲਾਂ ਵੀ ਕਰਨ ਲੱਗ ਪਏ। ਕਰਨ ਕਈ ਵਾਰ ਮੇਰੇ ਘਰ ਮੈਨੂੰ ਮਿਲਣ ਆਇਆ ਜਦੋਂ ਮੇਰੇ ਘਰ ਕੋਈ ਨਹੀਂ ਹੁੰਦਾ ਸੀ। ਅਸੀਂ ਦਿਨ ਵੇਲੇ ਮਿਲਦੇ ਸੀ ਕਿਉਂਕਿ ਦਿਨ ਵੇਲੇ ਛੁੱਟੀ ਵਾਲੇ ਦਿਨ ਕਈ ਵਾਰ ਘਰ ਦੇ ਕਿਤੇ ਗਏ ਹੁੰਦੇ ਸੀ ਤੇ ਮੇਰੇ ਭਰਾ ਤਾਂ ਘੱਟ ਹੀ ਘਰ ਰਹਿੰਦੇ ਸੀ, ਉਹ ਵੀ ਆਪਣੇ ਦੋਸਤਾਂ ਨਾਲ ਕਿਤੇ ਚਲੇ ਜਾਂਦੇ ਸੀ। ਇਸ ਤਰ੍ਹਾਂ ਅਸੀਂ ਦੋਵੇਂ ਮਿਲ ਲੈਂਦੇ ਸੀ। ਕਰਨ ਮੈਨੂੰ ਕਹਿਣ ਲੱਗ ਜਾਂਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ। ਮਨ ਤਾਂ ਮੇਰਾ ਵੀ ਇਹੀ ਕਹਿੰਦਾ ਸੀ ਕਿਉਂਕਿ ਹੁਣ ਮੇਰਾ ਮਨ ਨਹੀਂ ਮੰਨਦਾ ਸੀ ਕਿ ਮੈਂ ਕਿਸੇ ਹੋਰ ਦੀ ਹੋਵਾਂ, ਪਰ ਇੱਕ ਮਜਬੂਰੀ ਸੀ ਕਿ ਅਸੀਂ ਇੱਕ ਪਿੰਡ ਦੇ ਸੀ ਤੇ ਸਾਡੇ ਘਰ ਵੀ ਕਾਫੀ ਨੇੜੇ ਸੀ। ਇਸ ਤਰ੍ਹਾਂ ਸੋਚ ਕੇ ਮੇਰਾ ਮਨ ਡਰ ਜਾਂਦਾ ਸੀ ਕਿ ਮੈਂ ਕਰਨ ਨਾਲ ਵਿਆਹ ਕਿੱਦਾਂ ਕਰਾ ਸਕਦੀ ਹਾਂ। ਹੁਣ ਮੈਂ 11ਵੀਂ ਕਲਾਸ ਵਿੱਚ ਹੋ ਗਈ ਸੀ। ਇੱਕ ਦਿਨ ਮੈਂ ਆਪਣੇ ਤੇ ਕਰਨ ਦੇ ਰਿਸ਼ਤੇ ਬਾਰੇ ਆਪਣੀ ਸਹੇਲੀ ਨੂੰ ਦੱਸ ਦਿੱਤਾ ਕਿਉਂਕਿ ਮੇਰੀ ਸਹੇਲੀ ਮੈਨੂੰ ਰੋਜ਼ ਪੁੱਛਦੀ ਸੀ ਕਿ ਕਰਨ ਤੇਰੇ ਪਿੱਛੇ ਕਿਉਂ ਆਉਂਦਾ ਆ, ਕਿਉਂਕਿ ਮੇਰੀ ਸਹੇਲੀ ਨੂੰ ਮੇਰੇ 'ਤੇ ਸ਼ੱਕ ਹੋ ਗਿਆ ਸੀ। ਮੇਰੀ ਸਹੇਲੀ ਨੇ ਆਪਣੇ ਘਰੇ ਇਹ ਗੱਲ ਆਪਣੀ ਭਾਬੀ ਨੂੰ ਦੱਸ ਦਿੱਤੀ ਤੇ ਉਹਦੀ ਭਾਬੀ ਨੇ ਆਪਣੀ ਸੱਸ ਯਾਨੀ ਮੇਰੀ ਸਹੇਲੀ ਦੀ ਮੰਮੀ ਨੂੰ ਸਾਰਾ ਕੁਝ ਦੱਸ ਦਿੱਤਾ ਤੇ ਉਹਦੀ ਮੰਮੀ ਨੇ ਇੱਕ ਦਿਨ ਗੱਲਾਂ ਗੱਲਾਂ ਵਿੱਚ ਮੇਰੀ ਮੰਮੀ ਨੂੰ ਸਭ ਕੁਝ ਦੱਸ ਦਿੱਤਾ, ਪਰ ਮੰਮੀ ਨੇ ਇਸ ਗੱਲ 'ਤੇ ਯਕੀਨ ਨਾ ਕੀਤਾ। ਮੰਮੀ ਨੇ ਇਹ ਗੱਲ ਮੇਰੇ ਤੋਂ ਵੀ ਨਾ ਪੁੱਛੀ। ਜੇ ਮੰਮੀ ਮੇਰੇ ਤੋਂ ਇਹ ਗੱਲ ਪੁੱਛ ਲੈਂਦੀ ਤਾਂ ਮੈਂ ਸੰਭਲ ਜਾਂਦੀ, ਪਰ ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਮੰਮੀ ਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ। ਮੰਮੀ ਨੇ ਚੋਰੀ ਚੋਰੀ ਮੇਰੇ 'ਤੇ ਨਿਗਾਹ ਰੱਖੀ ਤੇ ਇੱਕ ਦਿਨ ਮੰਮੀ ਨੇ ਮੈਨੂੰ ਕਰਨ ਨਾਲ ਫੋਨ 'ਤੇ ਗੱਲ ਕਰਦੇ ਹੋਏ ਫੜ ਲਿਆ ਤੇ ਫਿਰ ਮੰਮੀ ਨੇ ਮੈਨੂੰ ਦੱਸਿਆ ਕਿ ਮੈਨੂੰ ਤਾਂ ਉਹਨੇ ਕਾਫੀ ਦਿਨਾਂ ਦਾ ਦੱਸਿਆ ਹੋਇਆ, ਪਰ ਮੈਂ ਤੇਰੇ ਕੋਲੋਂ ਨਹੀਂ ਪੁੱਛਿਆ ਸੀ ਕਿਉਂਕਿ ਮੈਨੂੰ ਤੇਰੇ 'ਤੇ ਬੜਾ ਯਕੀਨ ਸੀ ਤੇ ਤੂੰ ਮੇਰਾ ਯਕੀਨ ਤੋੜ ਦਿੱਤਾ। ਮੰਮੀ ਮੈਨੂੰ ਸਮਝਾਉਣ ਲੱਗੀ ਕਿ ਤੂੰ ਸੁਧਰ ਜਾ, ਨਹੀਂ ਤਾਂ ਇਹ ਗੱਲ ਆਪਣੇ ਘਰੇ ਡੈਡੀ ਜਾਂ ਤੇਰੇ ਭਰਾਵਾਂ ਨੂੰ ਪਤਾ ਲੱਗ ਗਈ ਤਾਂ ਉਹਨਾਂ ਨੇ ਤੈਨੂੰ ਛੱਡਣਾ ਨਹੀਂ ਆ। ਹੁਣ ਤਾਂ ਮੈਂ ਇਸ ਗੱਲ ਦਾ ਲੁਕੋ ਰੱਖ ਲੈਂਦੀ ਆ, ਪਰ ਤੂੰ ਵੀ ਮੇਰੀ ਗੱਲ ਮੰਨ, ਉਹ ਆਪਣੇ ਗੁਆਂਢ ਦਾ ਮੁੰਡਾ ਆ, ਨਾਲੇ ਮੁੰਡੇ ਤਾਂ ਹੁੰਦੇ ਹੀ ਇੱਦਾਂ ਦੇ ਆ, ਤੂੰ ਤਾਂ ਸਿਆਣੀ ਆ। ਇਸ ਤਰ੍ਹਾਂ ਮੰਮੀ ਨੇ ਮੈਨੂੰ ਕਾਫੀ ਸਮਝਾਇਆ ਤੇ ਮੈਂ ਮੰਮੀ ਨੂੰ ਭਰੋਸਾ ਦਿੱਤਾ ਕਿ ਮੈਂ ਅੱਜ ਤੋਂ ਬਾਅਦ ਉਹਦੇ ਨਾਲ ਗੱਲ ਨਹੀਂ ਕਰਾਂਗੀ, ਪਰ ਤੁਸੀਂ ਡੈਡੀ ਜਾਂ ਮੇਰੇ ਵੱਡੇ ਭਰਾ ਕੋਲੇ ਗੱਲ ਨਾ ਕਰਿਓ।
ਕਿਉਂਕਿ ਉਹਦਾ ਸੁਭਾਅ ਬਹੁਤ ਕੱਬਾ ਆ। ਮੰਮੀ ਕਹਿੰਦੇ ਠੀਕ ਆ। ਮੈਂ 2 ਕੁ ਦਿਨ ਕਰਨ ਨੂੰ ਫੋਨ ਨਾ ਕੀਤਾ ਕਿਉਂਕਿ ਮੈਂ ਮੰਮੀ ਤੋਂ ਡਰ ਗਈ ਸੀ, ਪਰ ਮੈਂ ਜ਼ਿਆਦਾ ਦਿਨ ਕਰਨ ਤੋਂ ਬਿਨਾਂ ਨਹੀਂ ਸਾਰ ਸਕੀ। ਮੈਂ 4 ਕੁ ਦਿਨਾਂ ਬਾਅਦ ਫਿਰ ਉਹਨੂੰ ਫੋਨ ਕਰ ਲਿਆ ਤੇ ਮੈਂ ਉਹਨੂੰ ਦੱਸ ਦਿੱਤਾ ਕਿ ਹੁਣ ਮੈਨੂੰ ਬਚ-ਬਚ ਕੇ ਰਹਿਣਾ ਪੈਂਦਾ ਕਿਉਂਕਿ ਮੇਰੀ ਮੰਮੀ ਨੂੰ ਆਪਣੇ ਰਿਸ਼ਤੇ ਬਾਰੇ ਪਤਾ ਲੱਗ ਚੁੱਕਿਆ। ਹੁਣ ਮੈਂ ਬਹੁਤ ਸੰਭਲ-ਸੰਭਲ ਕੇ ਮੰਮੀ ਤੋਂ ਚੋਰੀ ਕਰਨ ਨਾਲ ਗੱਲ ਕਰਦੀ ਸੀ। ਤੇ ਇੱਕ ਦਿਨ ਰੱਖੜੀ ਦਾ ਤਿਉਹਾਰ ਸੀ ਤੇ ਮੇਰੇ ਭਰਾਵਾਂ ਨੇ ਮੇਰੇ ਕੋਲੋਂ ਰੱਖੜੀ ਬਣਾ ਲਈ ਸੀ। ਹੁਣ ਮੰਮੀ ਨੇ ਤੇ ਸਾਰਿਆਂ ਨੇ ਨਾਨਕੇ ਰੱਖੜੀ ਬੰਨ੍ਹਣ ਜਾਣਾ ਸੀ। ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਚਲੇ ਜਾਓ, ਮੇਰਾ ਕੱਲ੍ਹ ਟੈਸਟ ਵਾ, ਇਸ ਕਰਕੇ ਮੈਂ ਪੜ੍ਹਨਾ। ਉਸ ਦਿਨ ਕਰਨ ਮੈਨੂੰ ਮਿਲਣ ਸਾਡੇ ਘਰ ਆ ਗਿਆ ਤੇ ਉੱਧਰੋਂ ਮੇਰੇ ਘਰ ਦੇ ਵਾਪਸ ਆ ਗਏ। ਅਚਾਨਕ ਰਾਹ ਵਿੱਚ ਡੈਡੀ ਨੂੰ ਜ਼ਰੂਰੀ ਕੰਮ ਪੈ ਗਿਆ, ਜਿਸ ਕਰਕੇ ਉਹਨਾਂ ਨੂੰ ਉਦੋਂ ਹੀ ਵਾਪਸ ਆਉਣਾ ਪੈ ਗਿਆ ਤੇ ਉਹਨਾਂ ਨੇ ਮੈਨੂੰ ਕਰਨ ਨਾਲ ਫੜ ਲਿਆ ਤੇ ਕਰਨ ਵੀ ਭੱਜ ਨਹੀਂ ਸਕਿਆ। ਤੇ ਜਦੋਂ ਸਾਡੇ ਘਰ ਡੈਡੀ ਨੇ ਕਰਨ ਨੂੰ ਵੇਖ ਲਿਆ ਤਾਂ ਡੈਡੀ ਤਾਂ ਇੱਕਦਮ ਹੀ ਭੜਕ ਉੱਠੇ, ਪਰ ਮੰਮੀ ਨੇ ਡੈਡੀ ਨੂੰ ਸੰਭਾਲ ਲਿਆ ਤੇ ਮੰਮੀ ਨੇ ਡੈਡੀ ਨੂੰ ਕਿਹਾ ਕਿ ਜੇ ਆਪਾਂ ਰੌਲਾ ਪਾਵਾਂਗੇ ਤਾਂ ਆਪਣੀ ਹੀ ਬਦਨਾਮੀ ਹੋਣੀ ਆ, ਇਸ ਕਰਕੇ ਮੁੰਡੇ ਨੂੰ ਚੁੱਪਚਾਪ ਇੱਥੋਂ ਜਾਣ ਦੇ, ਆਪਾਂ ਇਹਨੂੰ ਬਾਅਦ 'ਚ ਵੇਖਾਂਗੇ, ਕਿਉਂਕਿ ਇੱਥੇ ਰੌਲਾ ਪਾਉਣ ਨਾਲ ਬਦਨਾਮੀ ਬਹੁਤ ਹੋ ਜਾਣੀ ਆ। ਇਸ ਤਰ੍ਹਾਂ ਮੰਮੀ ਨੇ ਡੈਡੀ ਨੂੰ ਸਮਝਾ ਕੇ ਕਰਨ ਨੂੰ ਬਾਹਰ ਕੱਢ ਦਿੱਤਾ ਤੇ ਉਹਨੂੰ ਇਹ ਵਾਰਨਿੰਗ ਦੇ ਦਿੱਤੀ ਕਿ ਅੱਜ ਤੋਂ ਬਾਅਦ ਸਾਡੀ ਕੁੜੀ ਵੱਲ ਦੇਖੀਂ ਵੀ ਨਾ, ਨਹੀਂ ਤਾਂ ਅਸੀਂ ਤੈਨੂੰ ਛੱਡਾਂਗੇ ਨਹੀਂ। ਤੇ ਕਰਨ ਦੇ ਜਾਣ ਪਿੱਛੋਂ ਡੈਡੀ ਨੇ ਮੇਰਾ ਉਹ ਹਾਲ ਕੀਤਾ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਡੈਡੀ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਡੈਡੀ ਮੈਨੂੰ ਕਹਿਣ ਲੱਗੇ, ਤਾਂ ਹੀ ਤੂੰ ਸਾਡੇ ਨਾਲ ਜਾਣ ਲਈ ਤਿਆਰ ਨਹੀਂ ਸੀ, ਕਿਉਂਕਿ ਜਦੋਂ ਘਰਦਿਆਂ ਨੇ ਮੈਨੂੰ ਨਾਨਕੇ ਜਾਣ ਲਈ ਕਿਹਾ ਤਾਂ ਮੈਂ ਕਹਿਣ ਲੱਗੀ ਕਿ ਮੈਂ ਤਾਂ ਘਰ ਵਿੱਚ ਰਹਿ ਕੇ ਪੜ੍ਹਾਈ ਕਰਨੀ ਆ। ਡੈਡੀ ਨੇ ਮੈਨੂੰ ਕਿਹਾ ਕਿ ਤੂੰ ਸਾਨੂੰ ਇੰਨਾ ਵੱਡਾ ਧੋਖਾ ਦਿੱਤਾ, ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਤੇ ਡੈਡੀ ਮੈਨੂੰ ਪੁੱਛਣ ਲੱਗੇ ਕਿ ਇਹ ਸਭ ਕਦੋਂ ਤੋਂ ਚੱਲ ਰਿਹਾ, ਤਾਂ ਮੈਂ ਕਿਹਾ ਉਹ ਤਾਂ ਅੱਜ ਪਹਿਲੀ ਵਾਰੀ ਆਪਣੇ ਘਰ ਆਇਆ ਸੀ। ਤੇ ਡੈਡੀ ਕਹਿਣ ਲੱਗੇ, ਤੈਨੂੰ ਬਿਲਕੁਲ ਸ਼ਰਮ ਨਹੀਂ ਆਪਣੇ ਗੁਆਂਢ 'ਚ ਇੱਦਾਂ ਦੇ ਕੰਮ ਕਰਦੀ ਨੂੰ, ਇੰਨਾ ਹੀ ਸੀ ਤੂੰ ਵਿਆਹ ਹੀ ਕਰਾ ਲੈਂਦੀ, ਮੈਨੂੰ ਕੀ ਲੋੜ ਆ ਤੇਰੇ ਬਾਰੇ ਇੰਨਾ ਸੋਚਣ ਦੀ ਜਦ ਤੂੰ ਹੀ ਸਾਡੀ ਇੱਜ਼ਤ ਬਾਰੇ ਨਹੀਂ ਸੋਚਿਆ। ਇਸ ਤਰ੍ਹਾਂ ਡੈਡੀ ਨੇ ਮੈਨੂੰ ਡੰਡੇ ਨਾਲ ਬਹੁਤ ਜ਼ਿਆਦਾ ਕੁੱਟਿਆ। ਮੇਰੇ ਤੋਂ ਕੁੱਟ ਝੱਲੀ ਨਹੀਂ ਜਾ ਰਹੀ ਸੀ ਤੇ ਮੰਮੀ ਨੇ ਮਸਾਂ ਸਮਝਾ ਕੇ ਡੈਡੀ ਨੂੰ ਅੰਦਰ ਬਿਠਾਇਆ ਤੇ ਪਾਣੀ ਪਿਆਇਆ। ਮੇਰੇ ਡੈਡੀ ਬਹੁਤ ਗੁੱਸੇ ਵਿੱਚ ਸੀ ਕਿਉਂਕਿ ਉਹਨਾਂ ਨੂੰ ਮੇਰੇ ਤੇ ਬੜਾ ਮਾਣ ਸੀ, ਪਰ ਮੈਂ ਉਹਨਾਂ ਨਾਲ ਧੋਖਾ ਕਰ ਦਿੱਤਾ, ਇਸ ਕਰਕੇ ਉਹਨਾਂ ਨੂੰ ਬੜਾ ਦੁੱਖ ਲੱਗ ਰਿਹਾ ਸੀ। ਤੇ ਜਦੋਂ ਸ਼ਾਮ ਨੂੰ ਮੇਰਾ ਭਰਾ ਘਰ ਆਇਆ ਤਾਂ ਉਹਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ। ਉਹ ਮੈਨੂੰ ਕਹਿਣ ਲੱਗਾ, ਰੱਖੜੀ ਵਾਲੇ ਦਿਨ ਤੂੰ ਬਹੁਤ ਚੰਗਾ ਕੰਮ ਕਰਕੇ ਦਿਖਾਇਆ। ਤੇ ਉਹ ਡੈਡੀ ਨੂੰ ਕਹਿਣ ਲੱਗਾ, ਕੋਈ ਲੋੜ ਨਹੀਂ ਇਹਨੂੰ ਅੱਗੇ ਪੜ੍ਹਾਉਣ ਦੀ, ਚੁੱਪ ਕਰਕੇ ਇਹਦਾ ਵਿਆਹ ਕਰੋ। ਡੈਡੀ ਨੇ ਵੀ ਇਹ ਡਿਸੀਜ਼ਨ ਲਿਆ ਕਿ ਆਪਾਂ ਨੂੰ ਇਹਦਾ ਵਿਆਹ ਕਰ ਦੇਣਾ ਚਾਹੀਦਾ। ਮੈਂ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਅੱਗੇ ਤੋਂ ਇੱਦਾਂ ਦਾ ਕੰਮ ਨਹੀਂ ਕਰਾਂਗੀ, ਪਰ ਕਿਸੇ ਨੇ ਮੇਰੀ ਨਾ ਸੁਣੀ। ਇਸ ਤਰ੍ਹਾਂ ਹੀ ਘਰ ਦੇ ਮੇਰੇ ਲਈ ਮੁੰਡਾ ਵੇਖਣ ਲੱਗ ਪਏ। ਮੈਂ ਘਰਦਿਆਂ ਨੂੰ ਕਿਹਾ ਕਿ ਮੈਨੂੰ 12 ਤੇ ਪੜ੍ਹਾ ਦਿਓ, ਫਿਰ ਚਾਹੇ ਮੈਨੂੰ ਜਿੱਥੇ ਮਰਜ਼ੀ ਵਿਆਹ ਦਿਓ, ਪਰ ਘਰਦਿਆਂ ਨੇ ਮੇਰੀ ਗੱਲ ਨਾ ਮੰਨੀ ਕਿਉਂਕਿ ਕਰਨ ਨੂੰ ਘਰ ਬੁਲਾਉਣਾ ਬਹੁਤ ਵੱਡੀ ਗਲਤੀ ਸੀ। ਹੁਣ ਮੇਰੇ ਕੋਲ ਕੋਈ ਫੋਨ ਨਹੀਂ ਸੀ, ਮੇਰੀ ਤੇ ਕਰਨ ਦੀ ਗੱਲ ਨਹੀਂ ਹੁੰਦੀ ਸੀ। ਮੈਨੂੰ ਕਰਨ ਦੀ ਬੜੀ ਯਾਦ ਆਉਂਦੀ ਸੀ ਕਿਉਂਕਿ ਮੈਂ ਦਿਨ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਵਾਰ ਕਰਨ ਨੂੰ ਫੋਨ ਕਰ ਲੈਂਦੀ ਸੀ।
ਪਰ ਹੁਣ ਕਿੰਨੇ ਦਿਨ ਹੋ ਗਏ ਸੀ ਉਹਦੇ ਨਾਲ ਮੇਰੀ ਕੋਈ ਗੱਲ ਨਹੀਂ ਹੋਈ ਸੀ, ਕਿਉਂਕਿ ਘਰਦਿਆਂ ਨੇ ਮੇਰੇ ਤੇ ਸਖਤ ਪਹਿਰਾ ਲਾ ਰੱਖਿਆ ਸੀ ਤੇ ਮੇਰੇ ਲਈ ਮੁੰਡਾ ਵੇਖਣਾ ਸ਼ੁਰੂ ਕਰ ਦਿੱਤਾ ਸੀ। ਘਰਦਿਆਂ ਨੇ ਹਰ ਇੱਕ ਨੂੰ ਕਿਹਾ ਸੀ ਕਿ ਚੰਗਾ ਜਿਹਾ ਮੁੰਡਾ ਹੋਇਆ ਤਾਂ ਦੱਸਿਓ। ਮੇਰੇ ਘਰ ਦੇ ਰਿਸ਼ਤੇਦਾਰਾਂ ਨੂੰ ਇਹੀ ਬਹਾਨਾ ਲਾ ਦਿੰਦੇ ਸੀ ਕਿ ਮੇਰੀ ਮੰਮੀ ਬਿਮਾਰ ਆ, ਇਸ ਕਰਕੇ ਅਸੀਂ ਕੁੜੀ ਦਾ ਰਿਸ਼ਤਾ ਕਰਨ ਲੱਗੇ ਹਾਂ। ਮੇਰੇ ਲਈ ਕਈ ਰਿਸ਼ਤੇ ਵੇਖੇ ਪਰ ਅਜੇ ਤੱਕ ਕੋਈ ਪਸੰਦ ਨਹੀਂ ਆਇਆ ਤੇ ਫਿਰ ਮੇਰੀ ਭੂਆ ਨੇ ਮੇਰਾ ਰਿਸ਼ਤਾ ਕਰਵਾਇਆ। ਘਰਦਿਆਂ ਨੂੰ ਭੂਆ ਤੇ ਤਸੱਲੀ ਵੀ ਸੀ ਕਿਉਂਕਿ ਘਰ ਦੀ ਕੁੜੀ ਰਿਸ਼ਤਾ ਕਰਵਾ ਰਹੀ ਸੀ। ਹੁਣ ਮੇਰੀ ਗੱਲ ਕਰਨ ਨਾਲ ਨਹੀਂ ਹੋ ਰਹੀ ਸੀ ਕਿਉਂਕਿ ਘਰਦਿਆਂ ਨੇ ਮੇਰੇ ਤੇ ਬਹੁਤ ਸਖਤਾਈ ਰੱਖੀ ਹੋਈ ਸੀ, ਪਰ ਮੇਰਾ ਕਰਨ ਬਿਨਾਂ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ ਕਿਉਂਕਿ ਮੈਂ ਕਰਨ ਨੂੰ ਦਿਲੋਂ ਪਿਆਰ ਕਰ ਬੈਠੀ ਸੀ। ਮੈਂ ਕਿਸੇ ਹੋਰ ਨਾਲ ਵਿਆਹ ਕਰਾਉਣ ਬਾਰੇ ਸੋਚ ਵੀ ਨਹੀਂ ਸਕਦੀ ਸੀ, ਪਰ ਹੁਣ ਮੇਰੀ ਮਜਬੂਰੀ ਸੀ ਤੇ ਮੈਨੂੰ ਘਰਦਿਆਂ ਦੇ ਆਖੇ ਲੱਗ ਕੇ ਵਿਆਹ ਕਰਵਾਉਣਾ ਪੈਣਾ ਸੀ ਕਿਉਂਕਿ ਮੈਂ ਘਰਦਿਆਂ ਦੀ ਇੱਜ਼ਤ ਵੀ ਨਹੀਂ ਰੋਲ ਸਕਦੀ ਸੀ। ਇਸ ਤਰ੍ਹਾਂ ਹੀ ਮੇਰੇ ਲਈ ਜੋ ਰਿਸ਼ਤਾ ਵੇਖਿਆ ਸੀ ਉੱਥੇ ਮੇਰਾ ਸ਼ਗਨ ਕਰ ਦਿੱਤਾ ਤੇ ਮੇਰਾ ਵਿਆਹ ਵੀ ਰੱਖ ਦਿੱਤਾ। ਮਹੀਨੇ ਦੇ ਵਿੱਚ ਵਿੱਚ ਮੇਰਾ ਵਿਆਹ ਵੀ ਕਰ ਦਿੱਤਾ, ਪਰ ਕਰਨ ਨੂੰ ਤਾਂ ਮੇਰੇ ਵਿਆਹ ਵਾਲੇ ਦਿਨ ਇਸ ਗੱਲ ਦਾ ਪਤਾ ਲੱਗਾ ਕਿਉਂਕਿ ਮੇਰੇ ਘਰਦਿਆਂ ਨੇ ਜ਼ਿਆਦਾ ਕਿਸੇ ਨੂੰ ਨਹੀਂ ਸੱਦਿਆ ਸੀ। ਮੇਨ ਮੇਨ ਰਿਸ਼ਤੇਦਾਰ ਬੁਲਾ ਕੇ ਮੇਰੇ ਆਨੰਦ ਕਾਰਜ ਕਰ ਦਿੱਤੇ ਸੀ। ਮੇਰਾ ਵਿਆਹ ਸ਼ਹਿਰ ਵਿੱਚ ਹੋਇਆ। ਮੇਰਾ ਘਰ ਵਾਲਾ ਸ਼ਹਿਰ ਵਿੱਚ ਕਿਸੇ ਕੰਮ ਤੇ ਲੱਗਿਆ ਹੋਇਆ ਸੀ। ਘਰ ਵਿੱਚ ਸਿਰਫ ਮੇਰਾ ਘਰ ਵਾਲਾ ਸੀ ਕਿਉਂਕਿ ਮੇਰੇ ਸੱਸ ਸਹੁਰਾ ਪਿੰਡ ਵਿੱਚ ਮੇਰੇ ਜੇਠ ਜਠਾਣੀ ਨਾਲ ਰਹਿੰਦੇ ਸੀ ਤੇ ਮੇਰੇ ਘਰ ਵਾਲੇ ਨੂੰ ਸ਼ਹਿਰ ਵਿੱਚ ਵਧੀਆ ਕੰਮ ਮਿਲਿਆ ਹੋਇਆ ਸੀ, ਇਸ ਕਰਕੇ ਉਹ ਸ਼ਹਿਰ ਵਿੱਚ ਰਹਿੰਦਾ ਸੀ ਤੇ ਮੈਂ ਵੀ ਉਹਦੇ ਨਾਲ ਸ਼ਹਿਰ ਵਿੱਚ ਰਹਿਣ ਲੱਗ ਗਈ। ਮੇਰੇ ਘਰ ਵਾਲੇ ਦਾ ਨਾਮ ਵਿੱਕੀ ਸੀ। ਜਿਸ ਦਿਨ ਸਾਡੀ ਸੁਹਾਗਰਾਤ ਸੀ, ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ ਕਿਉਂਕਿ ਮੇਰਾ ਦਿਲ ਤਾਂ ਕਰਨ ਕੋਲ ਸੀ। ਜਿਸ ਬੰਦੇ ਨੂੰ ਮੈਂ ਪਿਆਰ ਤੱਕ ਨਹੀਂ ਕਰਦੀ, ਉਸ ਬੰਦੇ ਨਾਲ ਮੈਨੂੰ ਸੁਹਾਗਰਾਤ ਮਨਾਉਣੀ ਬਿਲਕੁਲ ਵੀ ਵਧੀਆ ਨਹੀਂ ਲੱਗ ਰਹੀ ਸੀ। ਬਸ ਇੱਕ ਮਜਬੂਰੀ ਸੀ ਕਿ ਮੈਂ ਉਹਨੂੰ ਰੋਕ ਨਹੀਂ ਸਕਦੀ ਸੀ। ਜਦੋਂ ਰਾਤ ਨੂੰ ਵਿੱਕੀ ਸੌਂ ਗਿਆ ਤਾਂ ਮੈਂ ਬਹੁਤ ਜ਼ਿਆਦਾ ਰੋਈ ਕਿਉਂਕਿ ਮੈਨੂੰ ਕਰਨ ਦੀ ਬਹੁਤ ਜ਼ਿਆਦਾ ਯਾਦ ਆਈ। ਮੈਂ ਸੋਚ ਰਹੀ ਸੀ ਕਿ ਅੱਜ ਕਰਨ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਕਰਨ ਮੈਨੂੰ ਸੱਚਾ ਪਿਆਰ ਕਰਦਾ ਸੀ। ਸਾਡੇ ਦੋਵਾਂ ਲਈ ਇਹ ਟਾਈਮ ਬਹੁਤ ਮਾੜਾ ਸੀ, ਪਰ ਕੀ ਕਰ ਸਕਦੇ ਸੀ, ਸਾਡੇ ਹੱਥ ਵਿੱਚ ਵੀ ਕੁਝ ਨਹੀਂ ਸੀ। ਇਸ ਕਰਕੇ ਜੋ ਹੋ ਰਿਹਾ ਸੀ ਉਹ ਸਾਨੂੰ ਵੇਖਣਾ ਹੀ ਪੈਣਾ ਸੀ। ਇਸ ਤਰ੍ਹਾਂ ਹੀ ਅਗਲੀ ਸਵੇਰ ਮੇਰੇ ਮੰਮੀ ਡੈਡੀ ਮੈਨੂੰ ਮਿਲਣ ਮੇਰੇ ਸਹੁਰੇ ਘਰ ਆਏ ਤੇ ਉੱਥੇ ਮੰਮੀ ਮੈਨੂੰ ਸਾਈਡ ਤੇ ਲਿਜਾ ਕੇ ਸਮਝਾਉਣ ਲੱਗ ਪਈ। ਮੰਮੀ ਮੈਨੂੰ ਕਹਿਣ ਲੱਗੀ ਕਿ ਦੇਖ, ਜੋ ਗਲਤੀ ਹੋਣੀ ਸੀ ਹੋ ਚੁੱਕੀ ਆ, ਪਰ ਹੁਣ ਤੂੰ ਸੰਭਲ ਕੇ ਰਹੀਂ, ਹੁਣ ਇੱਦਾਂ ਦੀ ਕੋਈ ਵੀ ਗਲਤੀ ਨਾ ਕਰੀਂ ਜਿਸ ਕਰਕੇ ਤੇਰੀ ਜਾਂ ਸਾਡੀ ਬਦਨਾਮੀ ਹੋ ਜਾਵੇ। ਮੈਂ ਕਿਹਾ ਠੀਕ ਆ, ਪਰ ਮੇਰੇ ਲਈ ਕਰਨ ਨਾਲ ਗੱਲ ਕਰੇ ਬਿਨਾਂ ਰਹਿਣਾ ਬਹੁਤ ਔਖਾ ਸੀ। ਵਿਆਹ ਨੂੰ ਹੋਏ ਨੂੰ ਇੱਕ ਹਫ਼ਤਾ ਹੋ ਗਿਆ ਸੀ ਤੇ ਮੈਂ ਇੱਕ ਦਿਨ ਕਰਨ ਨੂੰ ਫੋਨ ਕੀਤਾ। ਮੇਰੇ ਘਰ ਵਾਲੇ ਨੇ ਮੈਨੂੰ ਨਵਾਂ ਫੋਨ ਲਿਆ ਦਿੱਤਾ ਸੀ। ਇੰਨਾ ਸ਼ੁਕਰ ਕਿ ਮੈਨੂੰ ਕਰਨ ਦਾ ਨੰਬਰ ਯਾਦ ਸੀ ਤੇ ਜਦੋਂ ਮੈਂ ਕਰਨ ਨੂੰ ਫੋਨ ਕੀਤਾ ਤਾਂ ਉਹ ਰੋਣ ਲੱਗ ਪਿਆ ਤੇ ਮੈਨੂੰ ਕਹਿਣ ਲੱਗਾ, ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕਿ ਤੇਰਾ ਵਿਆਹ ਆ, ਆਪਾਂ ਇੱਥੋਂ ਭੱਜ ਜਾਣਾ ਸੀ, ਤੂੰ ਮੈਨੂੰ ਛੱਡ ਕੇ ਕਿਸੇ ਹੋਰ ਦੀ ਹੋ ਗਈ।
ਇਸ ਤਰ੍ਹਾਂ ਉਹ ਮੈਨੂੰ ਕਈ ਮਿਹਣੇ ਮਾਰਨ ਲੱਗਾ ਤਾਂ ਮੈਂ ਉਹਨੂੰ ਕਿਹਾ ਕਿ ਮੇਰੀ ਤਾਂ ਮਜਬੂਰੀ ਸੀ, ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਬਣ ਗਏ ਸੀ, ਨਾਲੇ ਘਰਦਿਆਂ ਨੇ ਮੇਰੇ 'ਤੇ ਬਹੁਤ ਪਾਬੰਦੀ ਲਾ ਰੱਖੀ ਸੀ, ਮੈਂ ਤੈਨੂੰ ਕਿੱਥੋਂ ਫੋਨ ਕਰ ਲੈਣਾ ਸੀ। ਇਸ ਤਰ੍ਹਾਂ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤੇ ਮੈਂ ਉਹਨੂੰ ਚੁੱਪ ਕਰਵਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਖੜ੍ਹੀ ਹਾਂ, ਆਪਾਂ ਫੋਨ 'ਤੇ ਗੱਲ ਕਰ ਲਿਆ ਕਰਾਂਗੇ। ਉਹ ਕਹਿੰਦਾ, ਮੈਨੂੰ ਪਤਾ ਮੈਂ ਉਸ ਦਿਨ ਕਿੱਦਾਂ ਜਰਿਆ, ਤੂੰ ਕਿਸੇ ਹੋਰ ਦੀ ਹੋ ਗਈ ਤੇ ਮੈਨੂੰ ਪਤਾ ਤੱਕ ਨਹੀਂ ਸੀ, ਤੇਰੇ ਘਰਦਿਆਂ ਨੇ ਚੋਰੀ ਚੋਰੀ ਤੇਰਾ ਵਿਆਹ ਕਰ ਦਿੱਤਾ। ਇਸ ਤਰ੍ਹਾਂ ਹੀ ਜਦੋਂ ਮੇਰਾ ਘਰ ਵਾਲਾ ਵਿੱਕੀ ਕੰਮ 'ਤੇ ਚਲਾ ਜਾਂਦਾ ਸੀ ਤਾਂ ਮੈਂ ਕਰਨ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ। ਕਰਨ ਮੈਨੂੰ ਕਹਿੰਦਾ ਸੀ ਕਿ ਤੂੰ ਮੈਨੂੰ ਬਾਹਰ ਕਿਤੇ ਮਿਲ, ਕਿਉਂਕਿ ਆਪਾਂ ਨੂੰ ਮਿਲੇ ਹੋਏ ਬਹੁਤ ਟਾਈਮ ਹੋ ਗਿਆ, ਮੈਂ ਤੈਨੂੰ ਵੇਖਣਾ ਚਾਹੁੰਦਾ, ਚਾਹੇ ਤੂੰ ਸ਼ਹਿਰ ਹੀ ਆ ਜਾ। ਪਰ ਮੈਂ ਸ਼ਹਿਰ ਇਕੱਲੀ ਕਦੇ ਗਈ ਨਹੀਂ ਸੀ। ਇੱਕ ਦਿਨ ਮੈਂ ਵਿੱਕੀ ਨੂੰ ਪੁੱਛਣ ਲੱਗ ਪਈ ਕਿ ਘਰ ਦਾ ਸਮਾਨ ਲੈ ਕੇ ਆਉਣ ਵਾਲਾ, ਤਾਂ ਵਿੱਕੀ ਮੈਨੂੰ ਕਹਿਣ ਲੱਗਾ ਕਿ ਇਸ ਵਾਰ ਤੂੰ ਸਮਾਨ ਲੈ ਕੇ ਆਈਂ, ਹੁਣ ਤੈਨੂੰ ਵਿਆਹੀ ਨੂੰ ਕਿੰਨਾ ਟਾਈਮ ਹੋ ਗਿਆ, ਹੁਣ ਤੈਨੂੰ ਵੀ ਸ਼ਹਿਰ ਦੀ ਜਾਣ ਪਛਾਣ ਕਰਨੀ ਚਾਹੀਦੀ ਆ, ਇਸ ਕਰਕੇ ਤੂੰ ਸਮਾਨ ਲੈ ਕੇ ਆਇਆ ਕਰ, ਮੈਂ ਤਾਂ ਕੰਮ 'ਤੇ ਵੀ ਜਾਣਾ ਹੁੰਦਾ, ਨਾਲੇ ਸਬਜ਼ੀਆਂ ਇਕੱਠੀਆਂ ਹਫ਼ਤੇ ਦੀਆਂ ਲੈ ਆਇਆ ਕਰ। ਮੈਨੂੰ ਚਾਅ ਚੜ੍ਹ ਗਿਆ ਕਿ ਮੈਂ ਬਾਹਰ ਇਕੱਲੀ ਜਾਊਂਗੀ ਤੇ ਮੈਂ ਕਰਨ ਨੂੰ ਮਿਲੂੰਗੀ। ਵਿੱਕੀ ਦੇ ਕੰਮ 'ਤੇ ਜਾਣ ਪਿੱਛੋਂ ਮੈਂ ਕਰਨ ਨੂੰ ਦੱਸ ਦਿੱਤਾ ਕਿ ਮੈਂ ਕੱਲ੍ਹ ਸ਼ਹਿਰ ਆਊਂਗੀ, ਤਾਂ ਕਰਨ ਵੀ ਬਹੁਤ ਖੁਸ਼ ਹੋਇਆ ਤੇ ਮੈਨੂੰ ਕਹਿਣ ਲੱਗਾ, ਪਤਾ ਨਹੀਂ ਅੱਜ ਦੀ ਰਾਤ ਕਿਵੇਂ ਲੰਘੂਗੀ, ਕਿਉਂਕਿ ਕੱਲ੍ਹ ਦਾ ਦਿਨ ਮੇਰੇ ਲਈ ਮਸਾਂ ਆਊਗਾ। ਇਸ ਤਰ੍ਹਾਂ ਹੀ ਜਦੋਂ ਅਗਲਾ ਦਿਨ ਆਇਆ ਤਾਂ ਮੈਂ ਤਿਆਰ ਹੋ ਕੇ ਸ਼ਹਿਰ ਚਲੀ ਗਈ। ਵਿੱਕੀ ਉਦੋਂ ਕੰਮ 'ਤੇ ਚਲੇ ਗਏ ਸੀ। ਮੈਂ ਕਰਨ ਨਾਲ ਬਾਈਕ 'ਤੇ ਬੈਠ ਕੇ ਆਪਣਾ ਮੂੰਹ ਚੁੰਨੀ ਨਾਲ ਬੰਨ੍ਹ ਲਿਆ ਤੇ ਅਸੀਂ ਹੋਰ ਸ਼ਹਿਰ ਚਲੇ ਗਏ, ਕਿਉਂਕਿ ਇਸ ਸ਼ਹਿਰ ਵਿੱਚ ਹੀ ਵਿੱਕੀ ਕੰਮ ਕਰਦਾ ਸੀ ਤੇ ਮੈਨੂੰ ਡਰ ਲੱਗਦਾ ਸੀ ਕਿਤੇ ਉਹ ਵੇਖ ਨਾ ਲਵੇ। ਇਸ ਕਰਕੇ ਅਸੀਂ ਦੂਜੇ ਸ਼ਹਿਰ ਗਏ ਤੇ ਉੱਥੇ ਅਸੀਂ ਹੋਟਲ ਵਿੱਚ ਮਿਲੇ। ਕਰਨ ਨੇ ਪਹਿਲਾਂ ਹੀ ਹੋਟਲ 'ਚ ਰੂਮ ਲੈ ਰੱਖਿਆ ਸੀ। ਅਸੀਂ ਇੱਕ ਦੂਜੇ ਨੂੰ ਰੱਜ ਕੇ ਵੇਖਿਆ, ਫਿਰ ਅਸੀਂ ਖੂਬ ਸਾਰਾ ਪਿਆਰ ਕੀਤਾ ਤੇ ਅਸੀਂ ਇੱਕ ਦੂਜੇ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਏ, ਕਿਉਂਕਿ ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ ਸੀ, ਪਰ ਸਾਡੀ ਮਜਬੂਰੀ ਸੀ ਕਿ ਅਸੀਂ ਵੱਖੋ ਵੱਖ ਹੋ ਗਏ ਸੀ। ਇਸ ਤਰ੍ਹਾਂ ਹੀ ਅਸੀਂ ਇੱਕ ਘੰਟਾ ਉੱਥੇ ਰਹਿ ਕੇ ਫਿਰ ਮੈਨੂੰ ਕਰਨ ਉਸੇ ਸ਼ਹਿਰ ਛੱਡ ਗਿਆ ਸੀ ਤੇ ਮੈਂ ਸਮਾਨ ਲੈ ਕੇ ਘਰ ਆ ਗਈ। ਤੇ ਮੇਰੇ ਲਈ ਇਹ ਮੁਲਾਕਾਤ ਬਹੁਤ ਯਾਦਗਾਰ ਰਹੀ, ਕਿਉਂਕਿ ਅਸੀਂ ਪਹਿਲਾਂ ਇਸ ਤਰ੍ਹਾਂ ਨਹੀਂ ਮਿਲੇ ਸੀ। ਪਹਿਲਾਂ ਅਸੀਂ ਸਿੰਪਲ ਮਿਲਦੇ ਸੀ ਤੇ ਹੁਣ ਅਸੀਂ ਫਿਜ਼ੀਕਲ ਹੋ ਚੁੱਕੇ ਸੀ। ਇਸ ਤਰ੍ਹਾਂ ਹੀ ਬਸ ਸਾਡੀਆਂ ਗੱਲਾਂ ਬਾਤਾਂ ਫੋਨ 'ਤੇ ਹੁੰਦੀਆਂ ਰਹਿੰਦੀਆਂ ਸੀ ਤੇ ਥੋੜ੍ਹੇ ਦਿਨਾਂ ਬਾਅਦ ਹੀ ਮੈਂ ਤੇ ਕਰਨ ਬਾਹਰ ਮਿਲਦੇ ਰਹਿੰਦੇ ਸੀ। ਇੱਕ ਦਿਨ ਮੈਨੂੰ ਕਰਨ ਨੇ ਵੀਡੀਓ ਕਾਲ ਕੀਤੀ ਤਾਂ ਮੈਂ ਵੀਡੀਓ ਕਾਲ 'ਤੇ ਗੱਲ ਕਰ ਰਹੀ ਸੀ ਕਿ ਅਚਾਨਕ ਹੀ ਮੇਰਾ ਘਰ ਵਾਲਾ ਵਿੱਕੀ ਆ ਗਿਆ ਤੇ ਉਹਨੇ ਮੈਨੂੰ ਵੀਡੀਓ ਕਾਲ ਕਰਦੇ ਹੋਏ ਵੇਖ ਲਿਆ ਤੇ ਮੈਂ ਫੜੀ ਗਈ। ਵਿੱਕੀ ਨੇ ਮੇਰਾ ਫੋਨ ਫੜ ਲਿਆ ਤੇ ਵਿੱਚੋਂ ਨੰਬਰ ਕੱਢ ਲਿਆ ਤੇ ਕਰਨ ਨੂੰ ਵਾਰਨਿੰਗ ਦਿੱਤੀ ਕਿ ਜੇ ਅੱਜ ਤੋਂ ਬਾਅਦ ਮੇਰੀ ਘਰਵਾਲੀ ਨੂੰ ਫੋਨ ਕੀਤਾ ਤਾਂ ਤੇਰੀ ਖੈਰ ਨਹੀਂ।
ਪਰ ਵਿੱਕੀ ਨੂੰ ਇਹ ਨਹੀਂ ਪਤਾ ਸੀ ਕਿ ਕਰਨ ਮੇਰੇ ਪਿੰਡ ਦਾ ਮੁੰਡਾ ਆ ਤੇ ਵਿੱਕੀ ਨੇ ਮੇਰੇ ਚਪੇੜਾਂ ਲਾਈਆਂ ਤੇ ਵਿੱਕੀ ਮੈਨੂੰ ਵਾਰ-ਵਾਰ ਪੁੱਛ ਰਿਹਾ ਸੀ ਕਿ ਸੱਚ-ਸੱਚ ਦੱਸ ਮੁੰਡਾ ਕਿਹੜੇ ਪਿੰਡ ਦਾ ਆ, ਪਰ ਮੈਂ ਉਹਨੂੰ ਕੁਝ ਵੀ ਨਹੀਂ ਦੱਸ ਰਹੀ ਸੀ। ਜਿੰਨਾ ਟਾਈਮ ਮੈਂ ਨਾ ਦੱਸਿਆ ਉਨਾ ਟਾਈਮ ਉਹ ਮੇਰੇ ਕੋਲੋਂ ਪੁੱਛਣੋਂ ਨਾ ਹਟਿਆ। ਤਾਂ ਫਿਰ ਮੈਂ ਅੱਕ ਕੇ ਦੱਸ ਦਿੱਤਾ ਤੇ ਮੈਂ ਉਹਨੂੰ ਕਹਿ ਦਿੱਤਾ ਕਿ ਮੇਰਾ ਤਾਂ ਉਹਦੇ ਨਾਲ ਵਿਆਹ ਤੋਂ ਪਹਿਲਾਂ ਦਾ ਰਿਲੇਸ਼ਨ ਸੀ, ਉਹਨੂੰ ਮੈਂ ਬਹੁਤ ਪਿਆਰ ਕਰਦੀ ਹਾਂ। ਤਾਂ ਉਹ ਹੋਰ ਗੁੱਸੇ ਵਿੱਚ ਆ ਗਿਆ ਤੇ ਉਹਨੇ ਮੈਨੂੰ ਕਾਫੀ ਕੁੱਟਿਆ ਤੇ ਉਹਨੇ ਮੇਰੇ ਕੋਲੋਂ ਫੋਨ ਵੀ ਫੜ ਲਿਆ ਤੇ ਮੈਨੂੰ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਤੂੰ ਫੋਨ ਨੂੰ ਹੱਥ ਵੀ ਨਹੀਂ ਲਗਾਉਣਾ, ਜਦੋਂ ਤੂੰ ਆਪਣੇ ਘਰੇ ਗੱਲ ਕਰਨੀ ਹੋਊਗੀ ਤਾਂ ਮੇਰੇ ਫੋਨ ਤੋਂ ਕਰ ਲਵੀਂ, ਅਦਰਵਾਈਜ਼ ਤੈਨੂੰ ਫੋਨ ਨਹੀਂ ਮਿਲੇਗਾ। ਇਸ ਤਰ੍ਹਾਂ ਹੀ ਹੁਣ ਮੇਰੇ ਕੋਲ ਕੋਈ ਫੋਨ ਨਹੀਂ ਸੀ। ਵਿੱਕੀ ਨੇ ਮੇਰਾ ਫੋਨ ਸਵਿਚ ਆਫ ਕਰਕੇ ਆਪਣੀ ਅਲਮਾਰੀ ਵਿੱਚ ਲੌਕ ਕਰਕੇ ਰੱਖ ਦਿੱਤਾ। ਮੇਰਾ ਕਰਨ ਤੋਂ ਬਿਨਾਂ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ, ਪਰ ਵਿੱਕੀ ਨੇ ਅਜੇ ਤੱਕ ਇਹ ਗੱਲ ਮੇਰੇ ਘਰਦਿਆਂ ਨੂੰ ਨਹੀਂ ਦੱਸੀ ਸੀ। ਇੱਕ ਦਿਨ ਰਾਤ ਨੂੰ ਵਿੱਕੀ ਸੁੱਤਾ ਪਿਆ ਸੀ ਤੇ ਮੈਂ ਵਿੱਕੀ ਦਾ ਫੋਨ ਚੁੱਕ ਕੇ ਕਰਨ ਨਾਲ ਗੱਲ ਕਰਨ ਲੱਗ ਪਈ, ਪਰ ਇੰਨੇ ਟਾਈਮ ਤੱਕ ਵਿੱਕੀ ਉੱਠ ਗਿਆ ਤੇ ਉਹ ਮੇਰੇ ਤੇ ਬਹੁਤ ਗੁੱਸਾ ਹੋਣ ਲੱਗ ਪਿਆ। ਮੈਂ ਕਰਨ ਨੂੰ ਸਭ ਕੁਝ ਦੱਸ ਦਿੱਤਾ ਸੀ ਕਿ ਹੁਣ ਮੇਰੇ ਤੋਂ ਫੋਨ ਨਹੀਂ ਹੋਣਾ, ਕਿਉਂਕਿ ਹੁਣ ਫੋਨ ਵਿੱਕੀ ਕੋਲ ਆ। ਇੰਨੀ ਕੁ ਗੱਲ ਹੋਈ ਸੀ ਕਿ ਉਦੋਂ ਤੱਕ ਵਿੱਕੀ ਨੇ ਮੇਰੇ ਕੋਲੋਂ ਫੋਨ ਫੜ ਲਿਆ ਸੀ ਤੇ ਵਿੱਕੀ ਨੇ ਗੁੱਸੇ ਵਿੱਚ ਆ ਕੇ ਮੇਰੇ ਘਰਦਿਆਂ ਨੂੰ ਫੋਨ ਕਰ ਦਿੱਤਾ ਤੇ ਉਹਨਾਂ ਨੂੰ ਘਰ ਬੁਲਾ ਲਿਆ। ਡੈਡੀ ਵਾਰ-ਵਾਰ ਪੁੱਛ ਰਹੇ ਸੀ ਕਿ ਕੀ ਗੱਲ ਹੋ ਗਈ, ਪਰ ਵਿੱਕੀ ਨੇ ਕੁਝ ਨਾ ਦੱਸਿਆ ਤੇ ਵਿੱਕੀ ਕਹਿਣ ਲੱਗਾ, ਬਸ ਤੁਸੀਂ ਕੱਲ੍ਹ ਨੂੰ ਇੱਥੇ ਆ ਜਿਓ, ਤੁਹਾਨੂੰ ਘਰ ਆਏ ਨੂੰ ਸਾਰੀ ਗੱਲ ਦੱਸਦਾ। ਅਗਲੇ ਦਿਨ ਮੇਰੇ ਘਰ ਦੇ ਜਦੋਂ ਆਏ ਤਾਂ ਵਿੱਕੀ ਨੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ ਤੇ ਮੇਰੇ ਘਰ ਦੇ ਵੀ ਮੈਨੂੰ ਗੁੱਸੇ ਹੋਣ ਲੱਗੇ ਤੇ ਕਹਿਣ ਲੱਗੇ, ਤੈਨੂੰ ਪਹਿਲਾਂ ਹੀ ਸਮਝਾਇਆ ਸੀ ਕਿ ਇਹ ਗਲਤੀ ਦੁਬਾਰਾ ਨਾ ਕਰੀਂ, ਪਰ ਤੂੰ ਨਹੀਂ ਹਟੀ। ਮੈਂ ਚੁੱਪ ਕਰਕੇ ਬੈਠੀ ਹੋਈ ਸੀ ਤਾਂ ਵਿੱਕੀ ਕਹਿਣ ਲੱਗ ਪਿਆ, ਅੱਜ ਤੋਂ ਬਾਅਦ ਮੈਂ ਇਹਨੂੰ ਪੇਕੇ ਨਹੀਂ ਜਾਣ ਦੇਣਾ, ਕਿਉਂਕਿ ਮੈਨੂੰ ਪਤਾ ਲੱਗ ਗਿਆ ਕਿ ਉਹ ਤੁਹਾਡੇ ਪਿੰਡ ਦਾ ਹੀ ਮੁੰਡਾ। ਤਾਂ ਮੇਰੇ ਘਰ ਦੇ ਕਹਿਣ ਲੱਗੇ, ਜਿੱਦਾਂ ਤੂੰ ਕਹੇਂਗਾ ਅਸੀਂ ਉੱਦਾਂ ਹੀ ਤੇਰੇ ਨਾਲ ਰਜ਼ਾਮੰਦ ਆਂ, ਅਸੀਂ ਆਪੇ ਇਹਨੂੰ ਇੱਥੇ ਆ ਕੇ ਮਿਲ ਜਾਇਆ ਕਰਾਂਗੇ, ਬਸ ਤੂੰ ਇਹਨੂੰ ਕੰਟਰੋਲ ਵਿੱਚ ਰੱਖ। ਤੇ ਮੇਰੇ ਘਰ ਦੇ ਮੈਨੂੰ ਜਾਣ ਲੱਗੇ ਇੱਕ ਗੱਲ ਵੀ ਕਹਿ ਗਏ ਸੀ ਕਿ ਇੱਥੇ ਚੁੱਪ ਕਰਕੇ ਤੂੰ ਇੱਜ਼ਤ ਨਾਲ ਰਹਿ, ਜੇ ਤੂੰ ਇੱਥੇ ਇਹ ਕੰਮ ਕਰੇਂਗੀ ਤੇ ਵਿੱਕੀ ਨੇ ਤੈਨੂੰ ਘਰੋਂ ਕੱਢ ਦੇਣਾ ਤੇ ਅਸੀਂ ਵੀ ਤੈਨੂੰ ਆਪਣੇ ਘਰ ਨਹੀਂ ਰੱਖਣਾ, ਇਸ ਕਰਕੇ ਹੁਣ ਤੂੰ ਸੋਚ ਸਮਝ ਕੇ ਗਲਤੀ ਕਰੀਂ। ਇਸ ਤਰ੍ਹਾਂ ਕਹਿ ਕੇ ਉਹ ਵਾਪਸ ਚਲੇ ਗਏ। ਵਿੱਕੀ ਕੰਮ ਤੇ ਚਲਾ ਜਾਂਦਾ ਸੀ ਤੇ ਮੈਂ ਸਾਰਾ ਦਿਨ ਘਰ ਬੈਠੀ ਬੋਰ ਹੋ ਜਾਂਦੀ ਸੀ, ਕਿਉਂਕਿ ਮੇਰੇ ਕੋਲ ਫੋਨ ਵੀ ਨਹੀਂ ਸੀ। ਇੱਕ ਦਿਨ ਮੈਂ ਗੁਆਂਢੀਆਂ ਦੀ ਕੁੜੀ ਦੇ ਫੋਨ ਤੋਂ ਕਰਨ ਨੂੰ ਫੋਨ ਕਰ ਲਿਆ। ਮੈਂ ਉਹ ਕੁੜੀ ਨੂੰ ਕਹਿ ਦਿੱਤਾ ਕਿ ਮੇਰੇ ਫੋਨ ਵਿੱਚ ਰੀਚਾਰਜ ਖਤਮ, ਇਸ ਕਰਕੇ ਮੈਨੂੰ ਤੇਰਾ ਫੋਨ ਚਾਹੀਦਾ। ਤੇ ਮੈਂ ਕਰਨ ਨਾਲ ਕਾਫੀ ਟਾਈਮ ਗੱਲ ਕੀਤੀ। ਵਿੱਕੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਫੋਨ ਉਹਨਾਂ ਦੇ ਘਰ ਫੜਾ ਆਈ। ਉਸ ਦਿਨ ਰੱਖੜੀ ਸੀ। ਮੈਂ ਵਿੱਕੀ ਨੂੰ ਘਰ ਆਏ ਨੂੰ ਕਿਹਾ ਕਿ ਮੈਂ ਰੱਖੜੀ ਬੰਨ੍ਹਣ ਆਪਣੇ ਘਰ ਜਾਣਾ, ਤਾਂ ਵਿੱਕੀ ਕਹਿਣ ਲੱਗਾ, ਕੋਈ ਗੱਲ ਨਹੀਂ, ਤੇਰੇ ਭਰਾ ਹੀ ਇੱਥੇ ਆ ਜਾਣਗੇ। ਜਦੋਂ ਵਿੱਕੀ ਨੇ ਮੇਰੇ ਘਰ ਫੋਨ ਕੀਤਾ ਤਾਂ ਮੇਰੇ ਘਰਦਿਆਂ ਨੇ ਵੀ ਕਹਿ ਦਿੱਤਾ ਕਿ ਅਸੀਂ ਮੁੰਡਿਆਂ ਨੂੰ ਇੱਥੇ ਭੇਜ ਦਿੰਨੇ ਆ, ਇਹਨੂੰ ਘਰ ਹੀ ਰੱਖੀਂ, ਇੱਥੇ ਇਹਨੇ ਕੀ ਕਰਨਾ। ਮੇਰੇ ਭਰਾ ਆ ਕੇ ਮੇਰੇ ਕੋਲੋਂ ਰੱਖੜੀ ਬਣਵਾ ਗਏ।
ਇਸ ਤਰ੍ਹਾਂ ਹੀ ਕਾਫੀ ਟਾਈਮ ਲੰਘ ਗਿਆ ਤੇ ਵਿੱਕੀ ਨੂੰ ਲੱਗ ਰਿਹਾ ਸੀ ਕਿ ਮੈਂ ਸੁਧਰ ਗਈ ਹਾਂ। ਹੁਣ ਮੈਂ ਪ੍ਰੈਗਨੈਂਟ ਵੀ ਹੋ ਚੁੱਕੀ ਸੀ। ਹੁਣ ਵਿੱਕੀ ਮੇਰਾ ਅੱਗੇ ਨਾਲੋਂ ਵੱਧ ਧਿਆਨ ਰੱਖਣ ਲੱਗ ਪਿਆ ਤੇ ਉਹਨੂੰ ਮੇਰੇ 'ਤੇ ਤਰਸ ਆ ਗਿਆ। ਉਹਨੂੰ ਲੱਗ ਰਿਹਾ ਸੀ ਕਿ ਮੈਂ ਹੁਣ ਬਿਲਕੁਲ ਸੁਧਰ ਗਈ ਹਾਂ ਤੇ ਮੈਂ ਹੁਣ ਕਦੇ ਵੀ ਕਰਨ ਨਾਲ ਗੱਲ ਨਹੀਂ ਕਰਦੀ। ਵਿੱਕੀ ਨੇ ਮੈਨੂੰ ਫੋਨ ਦੇ ਦਿੱਤਾ ਤੇ ਮੈਨੂੰ ਕਹਿਣ ਲੱਗਾ ਕਿ ਦੇਖ, ਮੈਂ ਤੇਰੇ 'ਤੇ ਵਿਸ਼ਵਾਸ ਕਰਕੇ ਤੈਨੂੰ ਫੋਨ ਦੇਣ ਲੱਗਾ ਤੇ ਸਾਰਾ ਦਿਨ ਤੂੰ ਘਰੇ ਬੋਰ ਹੋ ਜਾਂਦੀ ਹੋਏਂਗੀ, ਇਸ ਕਰਕੇ ਤੂੰ ਫੋਨ ਚਲਾ ਲਿਆ ਕਰ, ਪਰ ਤੂੰ ਉਸ ਮੁੰਡੇ ਨਾਲ ਕਦੇ ਵੀ ਗੱਲ ਨਾ ਕਰੀਂ। ਮੈਂ ਕਿਹਾ ਠੀਕ ਆ, ਪਰ ਮੈਂ ਕਰਨ ਤੋਂ ਬਿਨਾਂ ਕਿੱਥੇ ਰਹਿ ਸਕਦੀ ਸੀ। ਮੈਂ ਦਿਨੇ ਸਾਰਾ ਦਿਨ ਕਰਨ ਨਾਲ ਗੱਲਾਂ ਮਾਰਦੀ ਰਹਿੰਦੀ ਸੀ। ਜਦੋਂ ਕਰਨ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੈਂ ਮਾਂ ਬਣਨ ਵਾਲੀ ਹਾਂ ਤਾਂ ਉਹ ਸੈਡ ਜਿਹਾ ਹੋ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਹੁਣ ਤੂੰ ਪੱਕਾ ਹੀ ਸਾਰੀ ਉਮਰ ਆਪਣੇ ਘਰ ਵਾਲੇ ਨਾਲ ਰਹੇਂਗੀ? ਤਾਂ ਮੈਂ ਕਿਹਾ ਪਤਾ ਨਹੀਂ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਕਰਨ ਮੈਨੂੰ ਕਹਿਣ ਲੱਗਾ ਕਿ ਆਪਾਂ ਦੋਵੇਂ ਭੱਜ ਕੇ ਵਿਆਹ ਕਰਵਾ ਲੈਂਦੇ ਹਾਂ, ਪਰ ਮੈਂ ਪ੍ਰੈਗਨੈਂਟ ਸੀ, ਇਸ ਤਰ੍ਹਾਂ ਮੈਂ ਭੱਜ ਨਹੀਂ ਸਕਦੀ ਸੀ। ਤਾਂ ਮੈਂ ਉਹਨੂੰ ਕਿਹਾ ਕਿ ਇੱਕ ਵਾਰ ਮੇਰਾ ਬੱਚਾ ਹੋ ਲੈਣ ਦੇ, ਫਿਰ ਆਪਾਂ ਵੇਖਦੇ ਹਾਂ ਕੀ ਕਰਨਾ। ਇਸ ਤਰ੍ਹਾਂ ਹੀ ਹੱਸਦੇ ਖੇਡਦੇ ਮੇਰੇ 9 ਮਹੀਨੇ ਲੰਘ ਗਏ ਤੇ ਮੇਰੇ ਘਰ ਧੀ ਨੇ ਜਨਮ ਲਿਆ। ਵਿੱਕੀ ਆਪਣੀ ਧੀ ਨੂੰ ਲੈ ਕੇ ਬੜਾ ਖੁਸ਼ ਸੀ। ਮੇਰੀ ਧੀ ਬੜੀ ਪਿਆਰੀ ਸੀ। ਹੁਣ ਵਿੱਕੀ ਨੂੰ ਲੱਗ ਰਿਹਾ ਸੀ ਕਿ ਮੈਂ ਕਰਨ ਦਾ ਖਹਿੜਾ ਛੱਡ ਦਿੱਤਾ, ਇਸ ਕਰਕੇ ਉਹ ਮੇਰੇ 'ਤੇ ਕੋਈ ਰੋਕ ਨਹੀਂ ਲਾਉਂਦਾ ਸੀ। ਉਹਨੂੰ ਲੱਗਦਾ ਸੀ ਕਿ ਹੁਣ ਤਾਂ ਸਾਡੇ ਕੁੜੀ ਹੋ ਗਈ ਆ, ਹੁਣ ਤਾਂ ਇਹ ਸਾਰਾ ਦਿਨ ਇਹਦੇ ਵਿੱਚ ਬਿਜ਼ੀ ਰਹਿੰਦੀ ਹੋਣੀ। ਮੈਂ ਆਪਣੀ ਧੀ ਨੂੰ ਬੜਾ ਪਿਆਰ ਕਰਦੀ ਸੀ। ਇੱਕ ਦਿਨ ਕਰਨ ਮੈਨੂੰ ਕਹਿਣ ਲੱਗਾ ਕਿ ਤੂੰ ਕੁੜੀ ਨੂੰ ਲੈ ਕੇ ਬਾਹਰ ਸ਼ਹਿਰ ਵਿੱਚ ਆਈਂ, ਮੈਂ ਵੀ ਇਹਨੂੰ ਮਿਲਣਾ ਚਾਹੁੰਦਾ, ਪਰ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਸੀ ਕਿਉਂਕਿ ਮੈਂ ਪਹਿਲਾਂ ਵੀ ਕਈ ਵਾਰ ਫੜੀ ਜਾ ਚੁੱਕੀ ਸੀ। ਮੈਂ ਕਰਨ ਨੂੰ ਕਈ ਵਾਰ ਸਮਝਾਇਆ ਕਿ ਨਹੀਂ, ਆਪਾਂ ਹੁਣ ਕੋਈ ਰਿਸਕ ਨਹੀਂ ਲੈਣਾ, ਆਪਣੀ ਫੋਨ 'ਤੇ ਗੱਲ ਹੁੰਦੀ ਆ ਇੰਨਾ ਹੀ ਬੜਾ, ਪਰ ਕਰਨ ਨਾ ਮੰਨਿਆ। ਉਹ ਮੇਰੇ ਨਾਲ ਗੁੱਸੇ ਹੋਣ ਲੱਗ ਪਿਆ ਕਿ ਤੇਰੀ ਧੀ ਮੇਰੀ ਕੁਝ ਨਹੀਂ ਲੱਗਦੀ। ਫਿਰ ਮੈਂ ਕਿਹਾ ਚੱਲ ਠੀਕ ਆ, ਥੋੜ੍ਹੇ ਟਾਈਮ ਲਈ ਮੈਂ ਬਾਹਰ ਆਊਂਗੀ। ਤੇ ਕਰਨ ਮੈਨੂੰ ਤੇ ਕੁੜੀ ਨੂੰ ਬਿਠਾ ਕੇ ਬਾਈਕ 'ਤੇ ਦੂਜੇ ਸ਼ਹਿਰ ਲੈ ਗਿਆ ਤੇ ਉੱਥੇ ਉਹਨੇ ਕੁੜੀ ਨਾਲ ਕਾਫੀ ਪਿਆਰ ਕੀਤਾ। ਤੇ ਜਦੋਂ ਮੈਂ ਘਰ ਆਈ ਤਾਂ ਮੇਰੇ ਆਉਂਦੇ ਤੱਕ ਵਿੱਕੀ ਘਰ ਆ ਚੁੱਕਾ ਸੀ ਤੇ ਵਿੱਕੀ ਨੇ ਸਾਨੂੰ ਦੋਵਾਂ ਨੂੰ ਆਉਂਦੇ ਵੇਖ ਲਿਆ। ਜਦੋਂ ਮੈਂ ਬਾਈਕ ਤੋਂ ਉਤਰ ਕੇ ਅੰਦਰ ਆਉਣ ਲੱਗੀ ਤਾਂ ਵਿੱਕੀ ਮੈਨੂੰ ਕਹਿਣ ਲੱਗਾ ਕਿ ਇੱਥੇ ਹੀ ਰੁਕ ਜਾ, ਹੁਣ ਸਾਰੀ ਗੱਲ ਨਿਬੇੜ ਹੀ ਲੈਂਦੇ ਹਾਂ। ਮੈਨੂੰ ਲੱਗਾ ਸੀ ਹੁਣ ਬੱਚਾ ਹੋ ਗਿਆ ਤੇ ਤੂੰ ਸੁਧਰ ਗਈ ਹੋਵੇਂਗੀ, ਪਰ ਤੂੰ ਸੁਧਰਨ ਵਾਲੀ ਨਹੀਂ ਆ। ਵਿੱਕੀ ਨੇ ਮੇਰੇ ਘਰਦਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਤੁਹਾਡੀ ਧੀ ਨੂੰ ਹੁਣ ਘਰ ਵਿੱਚ ਨਹੀਂ ਰੱਖਣਾ, ਇਹਨੂੰ ਲੈ ਜਾਓ। ਤਾਂ ਮੇਰੇ ਘਰ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ ਕਿ ਅਸੀਂ ਵੀ ਇਹਨੂੰ ਆਪਣੇ ਘਰ ਵਾਪਸ ਨਹੀਂ ਲੈ ਕੇ ਜਾਣਾ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਮੇਰੀ ਕੁੜੀ ਫੜਾ ਤੇ ਜਾ ਜਿੱਧਰ ਜਾਣਾ, ਤੂੰ ਆਪਣੇ ਆਸ਼ਿਕ ਨਾਲ ਹੀ ਰਹਿ। ਕਰਨ ਉਦੋਂ ਤੱਕ ਉੱਥੋਂ ਜਾ ਚੁੱਕਿਆ ਸੀ ਕਿਉਂਕਿ ਉਹਨੂੰ ਨਹੀਂ ਪਤਾ ਸੀ ਕਿ ਮੇਰਾ ਘਰ ਵਾਲਾ ਘਰ ਆ ਗਿਆ ਤੇ ਮੈਂ ਕਾਫੀ ਮਿੰਨਤਾਂ ਕੀਤੀਆਂ ਪਰ ਵਿੱਕੀ ਨਹੀਂ ਮੰਨਿਆ।
ਉਹ ਕਹਿਣ ਲੱਗਾ ਕਿ ਪਹਿਲਾਂ ਤੂੰ ਫੋਨ ਤੇ ਗੱਲ ਕਰਦੀ ਸੀ, ਠੀਕ ਸੀ, ਮੈਂ ਇੱਕ ਗਲਤੀ ਸਮਝ ਕੇ ਮਾਫ ਕਰ ਦਿੱਤੀ, ਪਰ ਹੁਣ ਤਾਂ ਤੂੰ ਸ਼ਰੇਆਮ ਆਪਣੇ ਆਸ਼ਿਕ ਨਾਲ ਮੂੰਹ ਕਾਲਾ ਕਰਕੇ ਆਈ ਆਂ। ਹੁਣ ਮੈਂ ਤੈਨੂੰ ਇੱਕ ਮਿੰਟ ਵੀ ਆਪਣੇ ਘਰ ਵਿੱਚ ਨਹੀਂ ਰੱਖੂੰਗਾ। ਵਿੱਕੀ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਤੇ ਕੁੜੀ ਨੂੰ ਆਪਣੇ ਨਾਲ ਰੱਖ ਲਿਆ। ਮੈਂ ਬਾਹਰ ਜਾ ਕੇ ਕਰਨ ਨੂੰ ਫੋਨ ਕੀਤਾ ਤੇ ਉਹਨੂੰ ਸਾਰੀ ਗੱਲ ਦੱਸੀ ਤਾਂ ਕਰਨ ਮੈਨੂੰ ਕਹਿਣ ਲੱਗਾ, ਤੂੰ ਇੱਥੇ ਹੀ ਰੁਕ ਜਾ, ਮੈਂ ਹੁਣੇ ਤੈਨੂੰ ਲੈਣ ਆਉਂਦਾ। ਤਾਂ ਮੈਂ ਕਰਨ ਨੂੰ ਕਿਹਾ ਕਿ ਆਪਾਂ ਕਿੱਥੇ ਜਾਵਾਂਗੇ? ਤਾਂ ਕਰਨ ਕਹਿਣ ਲੱਗਾ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਤੇਰਾ ਸਾਥ ਛੱਡ ਦਿੱਤਾ ਤਾਂ ਮੈਂ ਤੇਰੇ ਨਾਲ ਆਂ। ਮੇਰੇ ਕਰਕੇ ਤੈਨੂੰ ਉਹਨਾਂ ਨੇ ਘਰੋਂ ਬੇਘਰ ਕੀਤਾ, ਹੁਣ ਮੈਂ ਤੈਨੂੰ ਆਪਣੇ ਨਾਲ ਰੱਖਾਂਗਾ। ਪਰ ਮੈਨੂੰ ਇਹ ਡਰ ਸੀ ਕਿ ਕਿਤੇ ਕਰਨ ਦੇ ਘਰ ਦੇ ਵੀ ਮੈਨੂੰ ਘਰੋਂ ਬਾਹਰ ਨਾ ਕੱਢ ਦੇਣ। ਜਦੋਂ ਕਰਨ ਨੇ ਆਪਣੇ ਘਰ ਫੋਨ ਕਰਕੇ ਦੱਸਿਆ ਕਿ ਇਸ ਤਰ੍ਹਾਂ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਤਾਂ ਉਹਦੇ ਘਰਦਿਆਂ ਨੇ ਕਿਹਾ ਕਿ ਲੱਤਾਂ ਤੋੜ ਦੇਵਾਂਗੇ ਜੇ ਤੂੰ ਪਿੰਡ ਦੀ ਕੁੜੀ ਲੈ ਕੇ ਘਰ ਆਇਆ, ਅਸੀਂ ਇਸ ਤਰ੍ਹਾਂ ਉਹਨੂੰ ਨਹੀਂ ਰੱਖ ਸਕਦੇ। ਤਾਂ ਫਿਰ ਅਸੀਂ ਫੈਸਲਾ ਕੀਤਾ ਕਿ ਆਪਾਂ ਘਰ ਨਹੀਂ ਜਾਵਾਂਗੇ। ਅਸੀਂ ਕਈ ਮਹੀਨੇ ਕਿਸੇ ਗੁਰਦੁਆਰੇ ਵਿੱਚ ਰਹੇ ਤੇ ਉਸ ਤੋਂ ਬਾਅਦ ਅਸੀਂ ਹੌਲੀ-ਹੌਲੀ ਕਿਰਾਏ 'ਤੇ ਘਰ ਲਿਆ, ਕਿਉਂਕਿ ਕਰਨ ਨੂੰ ਹੁਣ ਬਹੁਤ ਟਾਈਮ ਬਾਅਦ ਕੰਮ ਮਿਲਿਆ ਸੀ ਤੇ ਹੁਣ ਅਸੀਂ ਕਿਰਾਏ 'ਤੇ ਰਹਿ ਰਹੇ ਹਾਂ। ਬੇਸ਼ੱਕ ਸਾਡਾ ਗੁਜ਼ਾਰਾ ਥੋੜ੍ਹਾ ਮੁਸ਼ਕਲ ਨਾਲ ਹੁੰਦਾ, ਪਰ ਅਸੀਂ ਇੱਕ ਦੂਜੇ ਨਾਲ ਖੁਸ਼ ਹਾਂ। ਪਰ ਮੈਨੂੰ ਆਪਣੀ ਧੀ ਦੀ ਯਾਦ ਬਹੁਤ ਆਉਂਦੀ ਆ, ਮੈਨੂੰ ਉਹਦੀ ਕਮੀ ਹਮੇਸ਼ਾ ਮਹਿਸੂਸ ਹੁੰਦੀ ਰਹਿੰਦੀ ਆ। ਮੈਂ ਕਈ ਵਾਰ ਵਿੱਕੀ ਦੀਆਂ ਫੋਨ ਕਰਕੇ ਮਿੰਨਤਾਂ ਕੀਤੀਆਂ ਕਿ ਮੈਨੂੰ ਇੱਕ ਵਾਰ ਮਿਲਵਾ ਦਿਓ, ਪਰ ਉਹਨੇ ਮੁੜ ਕੇ ਨਾ ਤਾਂ ਮੇਰੀ ਧੀ ਨੂੰ ਮੇਰੇ ਨਾਲ ਮਿਲਵਾਇਆ ਤੇ ਨਾ ਹੀ ਮੈਨੂੰ ਉਹਨੂੰ ਦੇਣ ਲਈ ਤਿਆਰ ਆ। ਬੇਸ਼ੱਕ ਮੈਂ ਕਰਨ ਨਾਲ ਕਾਫੀ ਖੁਸ਼ ਰਹਿ ਰਹੀ ਹਾਂ, ਪਰ ਕੋਈ ਨਾ ਕੋਈ ਕਮੀ ਜ਼ਿੰਦਗੀ ਵਿੱਚ ਰਹਿ ਹੀ ਜਾਂਦੀ ਹੈ, ਜੋ ਕਿ ਮੇਰੀ ਧੀ ਦੀ ਆ। ਉਹ ਕਮੀ ਮੈਨੂੰ ਹਮੇਸ਼ਾ ਰੜਕਦੀ ਰਹੂਗੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।